ਅੱਜ ਫਿਰੋਜ਼ਪੁਰ ਜ਼ਿਲ੍ਹੇ ਕੇ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਦੋ ਪੋਲੀਟੀਕਲ ਪਾਰਟੀਆਂ ਕੇ ਜਿਹੜੇ ਕੈਂਡੀਡੇਟ ਸੀਗੇ, ਜਿਹੜੇ ਉਹਨਾਂ ਦੇ ਨੋਮੀਨੇਸ਼ਨ ਭਰਨੇ ਆ ਰਹੇ ਸੀਗੇ, ਉਹਨਾਂ ਦੇ ਆਪਸ 'ਚ ਕਲੈਸ਼ ਹੋਇਆ ਤੇ ਸਟੋਨ ਪੈਲਟਿੰਗ ਹੋਈ ਹੈ। ਇਮੀਡੀਏਟਲੀ ਫਿਰੋਜ਼ਪੁਰ ਦੀ ਪੁਲਿਸ ਨੇ ਇੰਟਰਵੀਨ ਕਰਕੇ ਸਿਚੁਏਸ਼ਨ ਨੂੰ ਕੰਟਰੋਲ ਕੀਤਾ। ਹੁਣੇ ਉਹਦੇ ਉੱਪਰ ਜੋ ਵੀ ਐਕਸ਼ਨ ਐਸ ਪਰ ਲਾਅ ਬਣਦਾ ਹੈ, FIR ਦਰਜ ਹੋਣਾ ਬਣਦਾ ਹੈ, ਉਹ ਸਾਰੀ ਕਾਰਵਾਈ ਅਸੀਂ ਕਰ ਰਹੇ ਹਾਂ। Presently situation is normal and under control.
Ma'am, Kulbir Zira आरोप लगा रहे हैं कि पुलिस की सुरक्षा में ही, पुलिस की देख रेख में ही मेरे के ऊपर हमला हुआ, गैंगस्टरों ने हमला किया मेरे ऊपर।
देखिए, यहाँ पे सारा कुछ अंडर कैमरा हुआ है, everything has been done. ਉਹ ਖੁਦ ਆਪਣੇ ਜਿਹੜੇ ਕੈਂਡੀਡੇਟਸ ਥੇ, ਉਹਨਾਂ ਨੂੰ ਲੈ ਕੇ ਨੋਮੀਨੇਸ਼ਨ ਫਾਈਲ ਕਰਨੇ ਆ ਰਹੇ ਸੀਗੇ। ਹਾਲਾਂਕਿ ਸਟੋਨ ਪੈਲਟਿੰਗ ਕਿਵੇਂ ਹੋਈ, ਕੀ ਹੋਈ, ਉਹ ਸਾਰੇ ਜਿੰਨੇ ਵੀ ਹੈਗੇ, ਉਹ ਸਾਰੇ ਫੈਕਟਸ ਅਸੀਂ ਵੈਰੀਫਾਈ ਕਰ ਰਹੇ। We'll verify all angles. Police ਨੇ ਆਪਣਾ काम बखूबी निभाया है। आगे आके उन्होंने पूरी इस सिचुएशन को कंट्रोल किया है। क्लैश ना हो, इसके लिए हर प्रिकॉशनरी मेजर लिया है एंड अभी उस पर हम जो भी FIR और बनती कार्रवाई है, वो भी करांगे जी।
मैम, इतनी स्थिति फायरिंग भी होगी मैम, पुलिस द्वारा भी फायरिंग करी गई।
फायरिंग भी हुई है मैम? पुलिस की तरफ
जी, देखिए, इसमें पुलिस को सिचुएशन रोकने के लिए जो भी उनको यहाँ पे जो सब चीज़ें लगी, जो प्रयास थे, उन्होंने वो सारे किए जी, उन्होंने वो भी किया है जी।
कितने लोग सर इसमें घायल हुए हैं और कितने लोगों पे मामला दर्ज करने जा रहे हैं?
ये अभी ਅਸੀਂ ਪ੍ਰੀਲਿਮਿਨਰੀ ਤੌਰ 'ਤੇ यहाँ पे ਦੇਖ ਰਹੇ ਨੇ। ਉਹ ਜੋ ਵੀ ਸਿਚੁਏਸ਼ਨ ਸਾਹਮਣੇ ਆਂਦੀ ਹੈ, ਜਿਵੇਂ ਵੀ ਜੋ ਵੀ ਤੱਥ ਸਾਹਮਣੇ ਆਏਂਗੇ, ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
कौन कौन सी पार्टी के लोग दोनों तरफ से थे मैम?
ਇਹ ਜਿਹੜਾ ਹੁਣ ਤੱਕ ਪਤਾ ਲੱਗਾ ਹੈ, ਇਹਦੇ ਵਿੱਚ ਕਾਂਗਰਸ ਤੇ ਆਪ ਦੇ ਪਾਰਟੀ ਵਰਕਰਸ ਦੇ ਵਿਚਕਾਰ ਕਲੈਸ਼ ਹੋਇਆ ਸੀਗਾ ਤੇ ਸਟੋਨ ਪੈਲਟਿੰਗ ਹੋਈ ਸੀ।
ਪੰਚਾਇਤੀ ਚੋਣਾਂ ਨੂੰ ਲੈ ਕੇ ਫਿਰੋਜ਼ਪੁਰ ਦੇ ਵਿੱਚ ਬਣੇ ਮਾਹੌਲ ਤੋਂ ਬਾਅਦ ਫਿਰ ਤੋਂ ਇੱਕ ਵਾਰ ਸਿਆਸਤ ਦੇ ਵਿੱਚ ਗਰਮਾਹਟ ਆਈ ਹੈ, ਕਿਉਂਕਿ ਫਿਰੋਜ਼ਪੁਰ ਦੇ ਵਿੱਚ ਸਾਬਕਾ ਕਾਂਗਰਸ ਵਿਧਾਇਕ ਕੁਲਵੀਰ ਜ਼ੀਰਾ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਪ੍ਰਸ਼ਾਸਨ ਦੇ ਉੱਤੇ ਵੀ ਵੱਡੇ ਇਲਜ਼ਾਮ ਲਗਾਏ ਗਏ ਨੇ। ਪਰ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ ਹੁਣ ਇੱਕ ਵੱਡਾ ਬਿਆਨ ਸਾਹਮਣੇ ਆ ਗਿਆ ਹੈ ਉੱਥੋਂ ਦੇ ਹੀ MLA ਦਾ, ਜਿਨ੍ਹਾਂ ਨੇ ਸਿੱਧੇ ਤੌਰ ਤੇ ਸਵਾਲ ਚੁੱਕ ਦਿੱਤੇ ਆ ਅਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੁਝ ਵੱਡੇ ਖੁਲਾਸੇ ਕੀਤੇ ਆ। ਤੁਸੀਂ ਵੀ ਦੇਖੋ ਇਹ ਪੂਰਾ ਬਿਆਨ।
ਕਾਰਨ ਮੈਂ ਜੇ ਆਇਆ ਹੀ ਆ, ਹੁਣ ਬਾਹਰ ਗਿਆ ਹੋਇਆ ਸੀਗਾ, ਉਹਨਾਂ ਪਤਾ ਕਰਦਾ ਮੈਂ ਕੀ ਆ। ਪਰ ਗੱਲ ਤਾਂ ਮਾੜੀ ਆ, ਭਾਵੇਂ ਕਿਸੇ ਦੇ ਵੀ ਕਿਹੜੀ ਵੀ ਪਾਰਟੀ ਦੇ ਬੰਦੇ ਆ, ਗੱਲ ਮਾੜੀ ਆ। ਜੋ ਮੈਂ ਤਾਂ ਵਾਰੀ-ਵਾਰੀ ਵੀਡੀਓ ਵੀ ਪਾਉਣਾ ਵੀ ਆਪਾਂ ਭਾਈਚਾਰਾ ਪਿਆਰ ਬਣਾ ਕੇ ਰੱਖਣਾ, ਲੜਨਾ ਨਹੀਂ ਗਾ ਕਿਸੇ ਨੇ। ਇਲੈਕਸ਼ਨ ਤਾਂ ਆਏ ਤੇ ਗਏ, ਤੇ ਆਪਾਂ ਤਾਂ ਸਾਰੇ ਇੱਥੇ ਹੀ ਰਹਿਣਾ, ਤੇ ਆਪਾਂ ਇਹੋ ਜਿਹਾ ਕੰਮ ਨਾ ਕਰੀਏ ਕਿਸੇ ਵੀ। ਸਾਰਿਆਂ ਨੂੰ ਬੇਨਤੀ ਆ ਵੀ ਪਿਆਰ ਸ਼ਾਂਤੀ ਬਣਾ ਕੇ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਉਂਕਿ ਵੇਖੋ ਇਲੈਕਸ਼ਨ ਇਹ ਇੱਕ ਰਾਜਨੀਤੀ ਆ ਤੇ ਸਿਆਸੀ ਬੰਦਿਆਂ ਨੇ ਵੀ ਚਲੋ ਆਪਦਾ ਬਣਾਉਣਾ ਹੀ ਆ, ਉਹਨਾਂ ਦੇ ਮਗਰ ਨਾ ਲੱਗੋ। ਮੈਂ ਤਾਂ ਕਹਿੰਦਾ ਕਿਸੇ ਵੀ ਸਿਆਸੀ ਬੰਦੇ ਦੇ ਮਗਰ ਨਹੀਂ ਲੱਗਣਾ ਚਾਹੀਦਾ। ਤੁਸੀਂ ਆਪਦੇ ਪਿੰਡ ਦੇ ਵਿਕਾਸ ਵਾਸਤੇ, ਆਪਦੇ ਬੱਚਿਆਂ ਦੇ ਭਵਿੱਖ ਵਾਸਤੇ ਉਸ ਗੱਲ ਨੂੰ ਵੇਖਦੇ ਹੋਏ ਆਪਦਾ ਤੁਸੀਂ ਇਹ ਜਿਹੜਾ ਚੰਗਾ ਇਨਸਾਨ ਆ ਉਹਨੂੰ ਚੁਣੋ। ਮੈਂ ਨਹੀਂ ਕਹਿੰਦਾ ਵੀ ਇਹ ਤੁਸੀਂ ਆਮ ਪਾਰਟੀ ਦੇ ਬੰਦੇ ਨੂੰ ਚੁਣੋ, ਤੁਸੀਂ ਕਾਂਗਰਸ, ਜਿਹੜਾ ਚੰਗਾ ਵਾ, ਜਿਹੜਾ ਪਿੰਡ ਦੇ ਵਿੱਚ ਕੰਮ ਕਰਦਾ, ਜਿਹੜਾ ਹਰ ਬੰਦੇ ਦੀ ਗੱਲ ਸੁਣਦਾ, ਜਿਹੜਾ ਇਮਾਨਦਾਰ ਆ, ਉਹਨੂੰ ਚੁਣੋ।
ਕੁਲਵੀਰ ਸਿੰਘ ਜ਼ੀਰਾ ਵੱਲੋਂ ਕਿਹਾ ਜਾ ਰਿਹਾ ਕਿ ਨਜਾਇਜ਼ ਕਾਗਜ਼ ਭਰਨ ਨਹੀਂ ਦਿੱਤੇ ਜਾ ਰਹੇ, ਕੀ ਸਮਝਦੇ ਹੋ ਇਸ ਗੱਲ ਦਾ?
ਨਜਾਇਜ਼ ਤਾਂ ਬਾਈ ਜੀ ਇਹਨੂੰ ਚੰਗਾ ਕਰ ਲਓ ਤਾਂ ਵੀ ਮਾੜਾ, ਮਾੜਾ ਕਰ ਲਓ ਤਾਂ ਵੀ ਮਾੜਾ, ਇਹਨੇ ਕਦੇ ਖੁਸ਼ ਹੋਣਾ ਹੀ ਨਹੀਂਗਾ। ਮੈਂ ਤਾਂ ਬੜੀ ਵਾਰੀ ਕਿਹਾ ਇਹਦੇ ਸੱਜਣਾ ਮਿੱਤਰਾਂ ਨੂੰ ਵੀ ਨਾ ਇਹੋ ਜਿਹਾ ਕੰਮ ਕਰਿਆ ਕਰੋ, ਕੀ ਫਾਇਦਾ ਕੋਈ ਮਿਲਦਾ ਐਵੇਂ ਝੂਠੀਆਂ ਅਫਵਾਹਾਂ। ਹੁਣ ਬੰਦੇ ਤਾਂ ਇਹਨਾਂ ਦੇ ਡਾਂਗਾ ਲੈ ਕੇ ਆਏ, ਉਹ ਤਾਂ ਸਿੱਧ ਹੋ ਹੀ ਜਾਣੇ ਆ, ਅੱਜ ਨਹੀਂ ਤੇ ਜਿੱਦਣਾ ਤੁਹਾਡੇ ਸਾਹਮਣੇ ਸਾਰਾ ਕੁਝ ਆ ਜਾਣਾ ਵਾ। ਡਾਂਗਾ ਇਹਨਾਂ ਦੇ ਬੰਦੇ ਲੈ ਕੇ ਆਏ, ਕਿਰਪਾਨਾਂ ਇਹਨਾਂ ਦੇ ਬੰਦੇ ਲੈ ਕੇ ਆਏ, ਹੈਂ, ਤੇ ਸੱਟ ਵੱਜੀ ਆ ਤੇ ਤੂੰ ਕਹੀ ਇਹਨਾਂ ਗੋਲੀ 'ਚ ਉੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲੀਆਂ ਇਹਨਾਂ ਦੇ ਬੰਦੇ ਨੇ ਚਲਾਈਆਂ। ਮੈਂ ਗੁਰਦੁਆਰੇ ਚੜ੍ਹਦਾ ਵਾਂ, ਜੇ ਸਾਡੇ ਕਿਸੇ ਬੰਦੇ ਨੇ ਗੋਲੀ ਚਲਾਈ ਹੈ ਨਾ, ਮੈਂ ਸਹੁੰ ਦੇਣ ਨੂੰ ਤਿਆਰ ਹਾਂ।